ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Doaba news twenty four, ਮੈਂ ਹਾਂ ਗੁਰਮੀਤ ਸਿੰਘ। ਅੱਜ ਇੱਕ ਬਜ਼ੁਰਗ ਸਾਨੂੰ ਮਿਲੇ ਆ, ਥੋੜ੍ਹਾ ਆਪਾਂ ਮੰਦਬੁੱਧੀ ਵੀ ਕਹਿ ਸਕਦੇ ਹਾਂ। ਉਹ ਬਜ਼ੁਰਗ ਆਪਣਾ ਨਾਂ ਰਾਜਵਿੰਦਰ ਦੱਸਦੇ ਆ, ਤਾਂ ਪਿੰਡ ਆਪਣਾ ਚਗਿੱਟੀ ਦੱਸਦੇ ਆ, ਤੇ ਜਿਹੜੇ ਕੁਛ ਨੌਜਵਾਨ ਉਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਵੀ ਬਜ਼ੁਰਗਾਂ ਨੂੰ ਤੁਸੀਂ ਕਿੱਥੋਂ ਲੈ ਕੇ ਆਏ ਆ। ਇਸ ਵੇਲੇ ਸਿਵਲ ਹਸਪੀਟਲ ਦੇ ਵਿੱਚ ਉਹ ਬੈਠੇ ਆ, ਤੇ ਦੱਸਿਆ ਉਹ ਨਹੀਂ ਦੱਸਿਆ ਨੌਜਵਾਨਾਂ ਨੇ, ਇਹਨਾਂ ਦੇ ਪੈਰਾਂ ਦੇ ਵਿੱਚ ਕੀੜੇ ਪੈ ਗਏ ਸੀ ਵੀ ਅਸੀਂ ਜਿਹੜੇ ਕੀੜੇ ਆ ਉਹ ਸਾਫ਼ ਕਰ ਰਹੇ ਆ। ਤੇ ਅਸੀਂ ਨੌਜਵਾਨਾਂ ਨਾਲ ਗੱਲਬਾਤ ਕਰਾਂਗੇ ਵੀ ਜਿਹੜੇ ਕਿੱਥੋਂ ਤੁਸੀਂ ਲੈ ਕੇ ਆਏ ਆ ਔਰ ਕੀ ਨਾਂ ਆ ਇਹਨਾਂ ਦਾ, ਕਿੱਥੋਂ ਰਹਿਣ ਵਾਲੇ ਆ। ਔਰ ਅਸੀਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੱਥੇ ਦੇ ਬਜ਼ੁਰਗ ਆ ਇਹ ਉੱਥੇ ਆਪਣੇ ਘਰ ਪਹੁੰਚ ਸਕਣ। ਜੇ ਇਹਨਾਂ ਦੇ ਬੱਚੇ ਦੇਖਣ ਇਹਨਾਂ ਨੂੰ, ਤਾਂ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਆਪਣੇ ਮਾਂ-ਬਾਪ ਦੀ ਕਦਰ ਕਰਿਆ ਕਰੋ ਤੇ ਆਪਣੇ ਬਾਪ ਨੂੰ ਇੱਥੋਂ ਲੈ ਕੇ ਜਾਓ। ਆਓ ਆਪਾਂ ਗੱਲਬਾਤ ਕਰਦੇ ਹਾਂ ਬੱਚਿਆਂ ਨਾਲ ਜਿਹੜੇ ਬੱਚੇ ਲੈ ਕੇ ਆਓ। ਇਹ ਕੁਛ ਸਾਡੇ ਨੌਜਵਾਨ ਆ, ਪੈਰ ਪੂਰ ਸਾਫ਼ ਕਰ ਰਹੇ ਆ। ਤੇ ਸੱਟਾਂ ਸੁੱਟ ਜਿੱਦਾਂ ਕੋਈ ਜ਼ਖਮ ਨਹੀਂ ਹੋਏ ਹੁੰਦੇ, ਜ਼ਖਮ ਹੋ ਚੁੱਕੇ ਆ। ਤਾਂ ਇਹ ਜਿਹੜੇ ਬਜ਼ੁਰਗ ਆ ਇਹ ਪਤਾ ਨਹੀਂ ਕਿਹਨਾਂ ਦੇ ਆ। ਅਗਰ ਵੀਡੀਓ ਦੇ ਵਿੱਚ ਜਿਹੜੇ ਇਹਨਾਂ ਦਾ ਪਰਿਵਾਰ ਦੇਖਦਾ ਤੇ ਉਹ ਆ ਕੇ ਇਹਨਾਂ ਨਾਲ ਸੰਪਰਕ ਕਰੇ ਇਹ ਸਿਵਲ ਹਸਪੀਟਲ ਵਿੱਚ, ਤੋਂ ਉੱਥੋਂ ਆ ਕੇ ਲਿਜਾ ਸਕਦਾ ਹਨਾ।
ਨਾਮ ਦੱਸੋ।
ਰਾਜ ਹਾਂ।
ਰਾਜਵਿੰਦਰ।
ਇੱਕ ਮਿੰਟ ਬਾਬਾ ਜੀ, ਇੱਧਰ ਗੱਲ ਕਰਿਓ।
ਰਾਜਵਿੰਦਰ, ਇੱਧਰ ਕਰਿਓ ਗੱਲ।
ਹਾਂ, ਰਾਜਵਿੰਦਰ।
ਕੀ ਨਾਂ ਤੁਹਾਡਾ? ਕਿੱਥੇ ਦੇ ਰਹਿਣ ਵਾਲੇ ਆ?
ਚਿੱਟੀ ਆ।
ਚਗਿੱਟੀ ਦੇ?
ਹਾਂ।
ਤੇ ਇੱਥੇ ਫਗਵਾੜੇ ਕਿੱਦਾਂ ਆਏ ਤੁਸੀਂ?
ਗੱਡੀ ਵੀ ਮਗਰ ਚਾਹੀਦੀ ਨਾ।
ਗੱਡੀ 'ਚ ਆਏ ਆ?
ਹਾਂ।
ਤੁਹਾਨੂੰ ਕੋਈ ਛੱਡ ਕੇ ਗਿਆ?
ਹਾਂ।
ਕੌਣ ਛੱਡ ਕੇ ਗਿਆ?
ਹੂੰ।
ਕੌਣ ਛੱਡ ਕੇ ਗਿਆ ਤੁਹਾਨੂੰ?
ਹੂੰ, ਪਤਾ ਨਹੀਂ।
ਪਤਾ ਨਹੀਂ।
ਹਾਂ।
ਤੇ ਕਿੰਨੀ ਉਮਰ ਹੈ ਤੁਹਾਡੀ? ਐਨ ਮੂੰਹ ਕਰੋ ਜਰਾ,
ਉਧਰ ਨੂੰ ਮੂੰਹ ਕਰੋ, ਕੈਮਰੇ ਵਾਲੇ ਇੱਧਰ ਨੂੰ ਦੇਖੋ ਤੁਸੀਂ।
ਐਨ ਨੂੰ ਦੇਖੋ ਜਰਾ।
ਉਧਰ ਤੁਹਾਡਾ ਹਾਂ
ਕਿੰਨੀ ਉਮਰ ਹੋ ਗਈ ਤੁਹਾਡੀ?
ਹਾਂ।
ਅੱਛਾ, ਚਗਿੱਟੀ ਦੇ ਰਹਿਣ ਵਾਲੇ ਹਨਾ?
ਤਬੋ ਤੁਸੀਂ ਮਾੜੀ ਜੀ ਸਹੀ ਨਾ।
ਹਾਂ।
ਕਿੰਨੇ ਮੁੰਡੇ ਤੁਹਾਡੇ?
ਦੋ ਆ।
ਹੈਂ?
ਦੋ ਗੱਲ ਕਰੋ।
ਦੋ ਮੁੰਡੇ ਤੇ ਗੁੜੀਆ?
ਹਾਂ। ਬਸ।
ਅੱਛਾ, ਤੇ ਘਰ ਵਾਲੀ ਹੈਗੀ ਆ?
ਹੈਗੀ ਆ।
ਹੈਂ?
ਕਾਰ ਵਾਲੀ ਹੈਗੀ ਆ।
ਹਾਂ।
ਹੈਗੀ ਆ?
ਇਹ ਹਾਂ।
ਫਿਰ ਤੁਹਾਨੂੰ ਘਰੋਂ ਕਾਹਦੇ ਕੱਢਤਾ ਉਹਨਾਂ ਨੇ?
ਉਹ ਉਹ ਸ਼ਾਮ ਨੂੰ ਲੱਗ।
ਹੈਂ?
ਹਾਂ, ਇੱਕੇ ਦਾ ਕਰੋ।
ਲਓ ਜੀ, ਸਾਡੇ ਜਿਹੜੇ ਵੀਰ ਲੈ ਕੇ ਆਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਨਮਸਤੇ ਛੋਟੇ, ਕਿੱਦਾਂ ਬਈ?
ਹਾਂਜੀ, ਨਮਸਤੇ ਜੀ। ਜੀ ਇਹ ਨਾ ਇੱਥੇ ਆਪਣਾ ਆਟੋ ਸਟੈਂਡ ਨਹੀਂ ਲੱਗਦਾ ਬਸ ਸਿਵਲ ਦੇ ਬਾਹਰ, ਇੱਥੇ ਪਿਆ ਹੋਇਆ ਸੀਗਾ ਤਾਂ ਮੈਨੂੰ ਤਰਸ ਆਇਆ, ਮੈਂ ਕਿਹਾ ਰੋਟੀ ਖਵਾ ਦੇਵਾਂ ਬਾਬੇ ਜੀ ਨੂੰ।
ਹੂੰ ਹੂੰ ਹੂੰ
ਤਾਂ ਮੈਂ ਬਾਂਹ ਫੜ ਕੇ ਉਠਾ ਕੇ ਮੈਂ ਲੈ ਕੇ ਆਇਆ, ਪਹਿਲਾਂ ਰੋਟੀ ਖਵਾਇਆ, ਫਿਰ ਮੈਨੂੰ ਤਰਸ ਆਇਆ, ਪੱਟੀ ਨਾ ਇਹਦਾ ਲਿਬੜਿਆ ਹੋਇਆ ਸੀ ਸਾਰਾ ਲੱਤ ਦਾ, ਤਰਸ ਆਇਆ, ਮੈਂ ਫਿਰ ਅੰਦਰ ਲੈ ਗਿਆ।
ਹੂੰ
ਫਿਰ ਅੰਦਰ ਕਿਸੇ ਨੇ ਦੇਖਿਆ ਨਹੀਂ, ਫਿਰ ਮੈਂ ਪੱਟੀ ਖੋਲ੍ਹਣ ਲੱਗ ਪਿਆ।
ਹੂੰ
ਖੋਲ੍ਹਣ ਤੋਂ ਬਾਅਦ ਨਾ ਆਹ ਚੀਜ਼ ਦੇ ਅੰਦਰ ਕੀੜੇ ਜਿਹੇ ਪੜੇ ਹੋਏ ਸੀਗੇ, ਇਹਦੇ ਅੰਦਰ ਪੂਰਾ ਕੀੜਾ ਲੱਗਾ ਹੋਇਆ ਸੀ,
ਹੂੰ ਹੂੰ
ਪੈਰ 'ਚ ਕੀੜੇ ਲੱਗੇ ਸੀਗੇ ਜੀ।
ਕੀੜਾ ਲੱਗਾ ਹੋਇਆ ਸੀਗਾ। ਮੈਂ ਫਟਾਫਟ ਦਵਾਈ ਦਵਾਈ ਤੇ ਪਾਇਆ ਜੀ, ਇਹਨੂੰ ਸਾਫ਼ ਸੁਫ ਕੀਤਾ, ਉਹ ਤੋਂ ਪੱਟੀ ਲਪੇਟ ਗਿਆ।
ਹੂੰ
ਦੋ ਦਿਨਾਂ ਬਾਅਦ ਅੱਜ ਫਿਰ ਇਹਨੂੰ ਕੱਪੜੇ ਨਵੇਂ ਚੇਂਜ ਕੀਤਾ, ਅੱਜ ਅੱਜ ਲਿਆ ਕੇ ਕੱਪੜੇ ਲਿਆ ਕੇ ਪਵਾਇਆ ਵਾ।
ਅੱਛਾ,
ਉਸ ਤੋਂ ਬਾਅਦ ਸਾਰਾ ਇਹਨੂੰ ਕੋਈ ਹੁਣ ਦੇਖਣ ਵਾਲਾ ਨਹੀਂ ਆਇਆ ਸਰ, ਥੋੜ੍ਹਾ ਜਿਹਾ ਨਾ।
ਤੁਹਾਨੂੰ ਪਤਾ ਲੱਗਾ ਵੀ ਇਹ ਕਿੱਥੇ ਦੇ ਆ?
ਇਹ ਸਰ ਇੰਨਾ ਕਦਾ ਨਹੀਂ ਪਤਾ ਲੱਗਾ ਬਾਈ, ਹੁਣ ਕਹਿੰਦੇ ਚੱਕ ਚੱਕ ਦੇ ਇਹੀ ਕੁਛ ਕਹੀ ਜਾਂਦੇ।
ਨਹੀਂ, ਚਗਿੱਟੀ ਦੇ, ਚਗਿੱਟੀ ਦੇ।
ਹਾਂ, ਚਕੇਟੀ ਦੇ ਕਹਿੰਦੇ ਪਏ ਆ।
ਕੀ ਨਾਂ ਇਹਨਾਂ ਦੱਸਿਆ ਇਹਨਾਂ ਦਾ?
ਨਾ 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 ਕੀ ਸੀ ਬਾਪੂ?
ਰਾਜਵਿੰਦਰ।
ਹਾਂ।
ਰਾਜਵਿੰਦਰ ਜੀ।
ਲਓ ਜੀ, ਰਾਜਵਿੰਦਰ ਜਿਹੜੇ ਬਾਪੂ ਹੋਣਾ ਦਾ ਨਾਂ ਆ ਰਾਜਵਿੰਦਰ, ਚਗਿੱਟੀ ਦੱਸਦੇ ਆਪਣਾ ਪਿੰਡ।
ਅਗਰ ਜਲੰਧਰ ਦੇ ਲਾਗੇ ਚੁਗਿੱਟੀ ਆ, ਅਗਰ ਕਿਸੇ ਨੂੰ ਪਤਾ ਹੋਵੇ ਸਾਡੇ ਵੀਰ ਭਰਾ ਭੈਣ ਨੂੰ, ਤਾਂ ਇਹਨੂੰ ਪਹਿਚਾਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਮੌਜੂਦ ਆ, ਇੱਥੇ ਤੁਸੀਂ ਲਿਜਾ ਸਕਦੇ ਇਹਨਾਂ ਨੂੰ। ਤੇ ਇਹਨਾਂ ਦੇ ਜਿਹੜੇ ਪੈਰਾਂ ਦੇ ਵਿੱਚ
ਬੁਰਾ ਹਾਲ ਆ।
ਉੱਪਰ ਨੂੰ ਕਰੋ ਸਾਨੂੰ।
ਦੱਸਿਆ ਵੀ ਕੀੜੇ ਪੈ ਚੁੱਕੇ ਆ ਔਰ ਨੌਜਵਾਨ ਜਿਹੜੇ ਸਾਫ਼ ਕਰ ਰਹੇ ਆ।
ਬਹੁਤ ਬੁਰਾ ਹੋ ਗਿਆ ਜੀ ਪੈਰ
ਕੀ ਗੱਲ ਹੋ ਗਈ?
ਬਹੁਤ ਬੁਰਾ ਹਾਲ ਪੈ ਜਾ ਹੋ ਗਿਆ ਜੀ। ਕੋਈ ਅੱਗਨ ਪਿੱਛੇ ਵਾਲਾ ਦੇਖਣ ਵਾਲਾ ਕੋਈ ਹੈ ਨਹੀਂ, ਕੋਈ ਵੀ ਨਹੀਂ। ਮੂੰਹ ਉੱਪਰ ਕਰ ਲਓ ਥੋੜਾ।
ਜੇ ਅਸੀਂ ਚੈੱਕ ਚੈੱਕ ਵੀ ਕਰਾਉਣ ਅੰਦਰ ਜਾਂਦੇ, ਕੋਈ ਹੱਥ ਵੀ ਨਹੀਂ ਲਾਉਂਦੇ ਆ ਜੀ।
ਇਹਨਾਂ ਦਾ ਕੋਈ ਵੀ ਹੈਗਾ।
ਡਾਕਟਰ ਸਾਨੂੰ ਇਦਾਂ ਪੈਂਦੇ ਆ ਵੀ ਤੁਸੀਂ ਕੱਲ੍ਹ ਇਹਨਾਂ ਦੀ ਦੇਖਭਾਲ ਕਰਦੇ ਵੀ ਦੱਸੋ।
ਨਹੀਂ, ਕੀ ਕੀ ਗੱਲ ਹੋ ਗਈ?
ਮੰਨ ਲਾ ਜੇ ਅਸੀਂ ਜਾਂਦੇ ਆ, ਉਹਨਾਂ ਦੇ ਮੱਥੇ ਤੇ ਤੀੜੀਆਂ ਪੈ ਜਾਂਦੀਆਂ ਵੀ ਦੱਸੋ।
ਡਾਕਟਰਾਂ ਦੇ? ਕਿਉਂ
ਹਾਂ, ਕਹਿੰਦੇ ਤੁਸੀਂ ਤਾਂ
ਹਾਂਜੀ, ਜੇ ਕੱਲ੍ਹ ਹੀ ਤੁਸੀਂ ਆ ਜਾਂਦੇ ਆ ਵੀ ਦੱਸੋ। ਹੁਣ ਸਰ ਸਾਡੀ ਇਨਸਾਨੀਅਤ ਮਰੀ ਨਹੀਂ, ਜੀਂਦੀ ਆ, ਜੀਂਦੀ ਰਹੂਗੀ।
ਜੀ ਦੀ ਆ।
ਜਿੱਦਾਂ ਦੇ ਮਾਂ ਪਿਓ ਦਾ ਸਾਡਾ ਬਲੱਡ ਉਹ ਉਦਾਂ ਦਾ ਹੀ ਸਾਡਾ ਆ।
ਹੂੰ
ਲੋਕਾਂ ਨੂੰ ਦੀਂਦਾ, ਉਹ ਅੱਖਾਂ ਫੇਰ ਲੈਂਦੇ ਆ, ਪਰ ਸਰਦਾਰ ਜੀ ਅਸੀਂ ਅੱਖਾਂ ਨਹੀਂ ਫੇਰਨ ਵਾਲੇ ਹੈਗੇ।
ਸਹੀ ਆ,
ਨਹੀਂ ਨਹੀਂ, ਸਹੀ ਹੈ,
ਸਾਡੀ ਹਿੰਮਤ ਹੈ ਨਹੀਂ, ਨਹੀਂ ਤਾਂ ਅਸੀਂ ਤਾਂ ਇਹਨਾਂ ਦੀ ਇਕੱਲੀ ਦੇਖਭਾਲ ਕਰ ਲਈਏ।
ਸਹੀ ਆ, ਸਹੀ ਆ।
ਦਿਹਾੜੀਦਾਰ ਬੰਦੇ ਅਸੀਂ ਅਸੀਂ ਕਹਿੰਦੇ ਆ ਸਾਡੇ ਨਾਲ ਹੋਰ ਨੌਜਵਾਨ ਜੁੜਨ, ਆਪਾਂ ਇਦਾਂ ਦੀ ਕੁਛ ਕਰੀਏ ਵੀ ਲੋਕ ਦੇਖਦੇ ਰਹਿ ਜਾਣਾ ਤੇ ਆਪਾਂ
ਸੈੱਟ ਹੋ ਜਾਵੇ। ਹਾਂ,
ਠੀਕ ਠੀਕ ਹੈ ਜੀ,
ਸਾਰੇ ਬੰਦਿਆਂ ਨੂੰ ਸਹਾਰਾ ਦਈਏ। ਮੇਰੀ
ਬਹੁਤ ਬੁਰਾ ਹਾਲ
ਧੰਨਵਾਦ ਜੀ, ਧੰਨਵਾਦ।
ਸੋਚਣੀ ਇਹ ਆ।
ਫੇਰ ਵੀ ਤੁਸੀਂ ਦੇਖ ਰਹੇ ਆ,
ਹਾਂ
ਹਾਂਜੀ
ਬੜਾ ਧੰਨਵਾਦ ਆ ਇਹ। ਪਰ ਜਿਹੜਾ ਫਰਜ਼ ਬਣਦਾ ਜਿੱਦਾਂ ਡਾਕਟਰਾਂ ਦਾ ਬਣਦਾ,
ਹਾਂਜੀ,
ਹਾਂਜੀ ਸਰ, ਇਹ ਤਾਂ ਹੈ।
ਤੇ ਫਿਰ ਵੀ ਤੁਸੀਂ ਦੇਖਭਾਲ ਕਰ ਰਹੇ ਆ,
ਕੋਈ ਦੇਖਣ ਵਾਲਾ ਹੈ ਨਹੀਂ ਬਾਬਾ ਜੀ।
ਨੰਬਰ ਨਹੀਂ ਦੇ ਰਹੇ, ਨੰਬਰ ਨਹੀਂ ਦੇ ਰਹੇ ਆਸ਼ਰਮ ਦਾ ਸਾਨੂੰ।
ਬੜਾ ਵਧੀਆ ਲੱਗ ਰਿਹਾ ਨਾ। ਇਹਨਾਂ ਦਾ ਕੋਈ ਨੰਬਰ ਹੈਗਾ ਇਹਨਾਂ ਕੋਲ?
ਆਸ਼ਰਮ ਦਾ ਨੰਬਰ ਮੰਗ ਰਹੇ ਸੀ, ਕਹਿੰਦੇ ਆਸ਼ਰਮ ਦਾ ਨੰਬਰ ਦੇ ਦਿਓ।
ਹਾਂ, ਅਨਾਥ ਆਸ਼ਰਮ ਦਾ ਮੰਗ ਰਹੇ ਆ ਜੀ।
ਅਸੀਂ ਕਿਹਾ ਨੰਬਰ ਹੀ ਦੇ ਦਿਓ ਸਾਨੂੰ, ਅਸੀਂ ਕੰਟੈਕਟ ਕਰ ਲੈਂਦੇ ਹਾਂ ਉਹਦੇ ਨਾਲ।
ਕਹਿੰਦੇ ਆਸ਼ਰਮ ਛੱਡ ਦਿਓ, ਤਾਂ ਅਸੀਂ ਕਿਹਾ ਨੰਬਰ ਹੀ ਦੇ ਦਿਓ, ਨੰਬਰ ਵੀ ਤੱਕ ਨਹੀਂ ਮਿਲ ਰਿਹਾ ਬਾਈ।
ਉੱਥੇ ਦੇਖਭਾਲ
ਨੰਬਰ ਤਾਂ ਹੀ
ਕਿਹੜੇ ਕਿਹੜੇ ਇਹ ਆਸ਼ਰਮ ਚੋਂ ਆਸ਼ਰਮ ਚੋਂ ਆਏ ਆ?
ਤਾਂ ਹੋ ਜਾਊਗਾ। ਨਹੀਂ ਨਹੀਂ,
ਨਹੀਂ ਨਹੀਂ
ਨਹੀਂ ਨਹੀਂ ਸਰ,
ਅਸੀਂ ਕਹਿ ਰਹੇ ਹਾਂ ਅਸੀਂ ਉੱਥੇ ਛੱਡ ਦੇਵਾਂਗੇ।
ਪਰ ਸਰ ਜੀ ਇਦਾਂ ਵੀ
ਡਾਕਟਰ ਸਾਹਿਬ ਕਹਿੰਦੇ
ਜਿਹੜਾ
ਭਟਕਦੇ ਆ।
ਆ,
ਇੱਕ ਆਸ਼ਰਮ ਹੈਗਾ ਬਿਰਕਾ ਰੋਡ ਤੇ ਆ, ਉੱਥੇ ਛੱਡਿਓ।
ਹਾਂਜੀ ਹਾਂਜੀ, ਉੱਥੇ ਹੀ।
ਉੱਥੇ ਹੀ ਕਹਿੰਦੇ ਆ ਅਸੀਂ
ਡਾਕਟਰ ਸਾਹਿਬ ਹੀ ਨੇ ਕਿਹਾ ਸਾਨੂੰ, ਕਹਿੰਦਾ ਉੱਥੇ ਛੱਡ ਦਿਓ।
ਹੂੰ,
ਤਾਂ ਅਸੀਂ ਮੰਨ ਲਓ ਡਰਦੇ ਕਿਉਂ ਆ?
ਤਾਂ ਹੁਣ ਅਸੀਂ ਕਿਰਾਏ ਦੇਖੋ, ਕਿਰਾਏ ਜੋ ਦਸ ਪੰਜ ਮੰਗ ਮੰਗ ਕੇ ਅਸੀਂ ਕਿਰਾਏ
ਮੈਂ ਕਿਹਾ ਲੱਤ ਦਾ ਇਦਾਂ ਦਾ ਹੋਇਆ ਪਿਆ, ਮਾੜਾ ਜਿਹਾ ਪੱਟੀ ਪੁੱਟੀ ਹੋ ਜਾਵੇ ਨਾ ਇਹਦਾ।
ਇਕੱਠੇ ਕੀਤੇ ਆ, ਮੰਗ ਮੰਗ ਕੇ।
ਕੀਤੇ ਆ ਜੀ, ਦਵਾਈ ਦਵਾਈ ਲਿਆਂਦੇ ਆ।
ਠੀਕ ਆ ਜੀ, ਕੋਈ ਗੱਲ ਨਹੀਂ, ਜਿਹੜੀ ਹੈਲਪ ਹੁੰਦੀ ਆ ਉਹ ਆਪਾਂ ਸਾਰੇ ਰਲ ਮਿਲ ਕੇ ਕਰ ਦਿੰਦੇ ਆ ਨਾ।
ਨਹੀਂ ਹਾਂਜੀ ਸਰ, ਸਹੀ ਹੈ ਸਰ।
ਚਲੋ, ਇਹ ਜਿਹੜੇ ਵੀ ਬਾਪੂ ਦਾ ਪਰਿਵਾਰ ਕਿਤੇ ਦੇਖਦਾ ਹੋਵੇ ਜਦੋਂ, ਪਰ ਉਹ ਇੱਕ ਲਿਜਾ ਸਕਦੇ ਆ, ਕਿਉਂ ਬਜ਼ੁਰਗ ਆ ਬਾਪੂ, ਉਮਰ ਵੀ ਠੀਕ ਠਾਕ ਆ, ਪਰਮਾਤਮਾ ਨੇ ਜਿੰਨੇ ਸਾਹ ਬਖਸ਼ੇ ਉਹਨੇ ਪੂਰੇ ਤਾਂ ਕਰਨੇ ਹੀ ਆ ਨਾ।
ਹਾਂ ਬਾਬਾ,
ਤਾਂ ਪਰ ਇੱਦਾਂ ਜਿਹੜੇ ਬਾਪੂ ਲਵਾਰਸ ਛੱਡਦੇ ਆ, ਬਹੁਤ ਮਾੜੀ ਗੱਲ ਆ।
ਹਾਂਜੀ ਹਾਂਜੀ ਸਰ, ਇਹ ਤਾਂ ਬਹੁਤ ਜ਼ਿਆਦਾ ਜੀ ਇਹ ਤਾਂ ਹੈ।
ਤੇ ਲੇਕਿਨ ਉਸ ਪਰਿਵਾਰ ਨੂੰ ਥੋੜ੍ਹੀ ਜਿਹੀ ਸਮਝ ਚਾਹੀਦੀ ਆ ਵੀ ਮੌਕੇ 'ਤੇ ਆ ਕੇ ਇਸ ਬਾਪੂ ਨੂੰ ਵੀ ਛੱਡਿਆ।
ਆਹ ਦੇਖੋ ਸਰ, ਇਹਦੇ ਇਹਨਾਂ ਦਾ ਕੱਪੜਾ ਦੇਖੋ ਕਿੱਦਾਂ ਦਾ
ਤਾਂ ਅਸੀਂ ਇਹ ਵੀਡੀਓ
ਭਾਜੀ
ਪਵਾਇਆ ਵਾ ਜੀ
ਅਸੀਂ ਇਹ
ਆਹ ਦੇ
ਇਹਨਾਂ ਨੇ।
ਕੱਪੜਾ ਲਿਆ ਦੇ ਕੱਪੜਾ।
ਮੈਂ ਦੱਬਦਾ ਨਹੀਂ ਗੌਰ ਨਾਲ, ਜੇ ਦੱਬਾਂ ਤਾਂ ਤੀੜੀਆਂ ਪੈ ਜਾਣੀਆਂ ਆ।
ਅਸੀਂ ਇਹ ਜਿਹੜੀ ਵੀਡੀਓ ਆ ਜ਼ਰੂਰ ਵਾਇਰਲ ਕਰਾਂਗੇ ਤੇ ਤੁਹਾਨੂੰ ਦਿਖਾਉਣੇ, ਇਹਨਾਂ ਦੇ ਕੱਪੜੇ ਵੀ ਦਿਖਾਉਣੇ ਜਿਹੜੇ ਪਏ ਪਰ
ਸਾਰੀ ਇਹਦੀ ਪਾਸ ਹੀ ਆ।
ਅੱਜ ਭਾਜੀ ਲਿਆ।
ਪੁਰਾਣੇ।
ਇਹ ਕੱਪੜੇ 'ਚ ਸੀਗੇ ਇਹਨਾਂ ਦੇ, ਆਹ ਇੱਕ ਬਨਿਆਨ ਉੱਥੇ ਪਿਆ ਹੋਇਆ, ਟੀ-ਸ਼ਰਟ ਇਹ ਕੱਪੜੇ 'ਚ ਸੀਗਾ।
ਹੂੰ,
ਤਾਂ ਅਸੀਂ ਨਾ ਅੱਜ ਕੱਪੜੇ ਘਰੋਂ ਲੈ ਕੇ ਆਏ, ਫਿਰ ਕੱਪੜੇ ਨਵੇਂ ਪਵਾਏ ਬਾਬੇ ਜੀ ਨੂੰ। ਮੈਂ ਕਿਹਾ ਐਵੇਂ ਨਾ ਅਲਰਜੀ ਹੋਰ ਹੋ ਜਾਵੇ, ਨੁਕਸਾਨ ਜਿਹਾ, ਤਾਂ ਮੈਂ ਸਾਫ ਜਿਹਾ ਕੱਪੜਾ ਪਵਾਇਆ ਵਾ ਜੀ ਇਹਨਾਂ ਨੂੰ।
ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ।
ਹਾਂਜੀ, ਇਹ ਕੀਤਾ ਜੀ ਸਰ।
ਤੇ ਚਲੋ ਅਸੀਂ ਇੱਕ ਵਾਰ ਫੇਰ ਕਰਦੇ ਹਾਂ ਵੀ ਇਦਾਂ ਦੇ ਜਿਹੜੇ ਸਾਡੇ ਬਜ਼ੁਰਗ ਆ, ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ।
ਬਸ।
ਧੰਨਵਾਦ ਜੀ ਸਾਰਿਆਂ ਦਾ।